ਪਿਆਰੀ ਹਰ ਸੰਗਤ ਜੀਓ, ਪਹਿਲਾਂ ਤੇ ਅੱਜ ਦੇ ਦਿਹਾੜੇ ਦਾ, 8 ਜੇਠ ਦਾ, ਮੈਂ ਸਾਰੀ ਹਰ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਬੜਾ ਵਡਭਾਗਾ ਦਿਨ ਹੈ ਕਿ ਆਪਾਂ ਸਾਰੀ ਹਰ ਸੰਗਤ ਇਕੱਠੀ ਹੋ ਕੇ ਹਜ਼ੂਰ ਸ਼ਹਿਨਸ਼ਾਹੀ ਦਾ ਗਾਇਨ ਕਰ ਰਹੇ ਹਾਂ। ਹੁਣ ਆਪਾਂ ਹਜ਼ੂਰ ਸ਼ਹਿਨਸ਼ਾਹੀ ਵੱਲੋਂ ਲਿਖਾਈ ਹੋਈ ਲਿਖਤ 23 ਮਾਰਚ 2019 ਬਿਕਰਮੀ ਗੰਡਾ ਸਿੰਘ ਦੇ ਗ੍ਰਹਿ
ਉਹਨਾਂ ਕੋਲ ਗੱਲਾਂ ਬੰਦ ਕਰੋ। ਭਾਜੀ।
ਜ਼ਿਲ੍ਹਾ ਅੰਮ੍ਰਿਤਸਰ। ਆਓ ਵੀਰ ਜੀਓ, ਬੜੇ ਪਿਆਰ ਨਾਲ, ਧਿਆਨ ਨਾਲ ਸਰਵਣ ਕਰੀਏ ਕਿ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਉੱਚਾ ਸੁੱਚਾ ਮਾਰਗ ਦਿੱਤਾ ਹੈ, ਆਪਾਂ ਉਸ ਨੂੰ ਅਪਣਾਉਣਾ ਹੈ, ਅਪਣਾ ਕੇ ਆਪਣੇ ਜੀਵਨ ਦੇ ਉੱਤੇ ਲਾਗੂ ਕਰਨਾ। ਕਿਉਂਕਿ ਜੋ ਹਜ਼ੂਰ ਸ਼ਹਿਨਸ਼ਾਹੀ ਨੇ ਸਾਨੂੰ ਸਤਯੁਗ ਦੇ ਹੁਕਮ ਦਿੱਤੇ ਹਨ, ਉਹ ਮੰਨਣਾ ਕਿਹਨੇ? ਆਪਾਂ। ਕਿਉਂਕਿ ਸੰਸਾਰ ਦੇ ਵਿੱਚ ਅਜੇ ਇਹ ਪ੍ਰਚਲਿਤ ਨਹੀਂ ਹੋਏ। ਸੰਸਾਰ ਨੂੰ ਦੱਸਾਂਗੇ ਵੀ ਤੇ ਉਹਨਾਂ ਨੂੰ ਸਮਝ ਇੰਨੀ ਨਹੀਂ ਲੱਗਦੀ। ਪਰ ਸਾਨੂੰ ਹਜ਼ੂਰ ਸ਼ਹਿਨਸ਼ਾਹੀ ਨੇ 32.25 ਸਾਲ ਪੜ੍ਹਾਈ ਕਰਾਈ, ਪੜ੍ਹਾਈ ਦੇ ਨਾਲ ਲਿਖਾਇਆ ਵੀ। ਹਜ਼ੂਰ ਸ਼ਹਿਨਸ਼ਾਹੀ ਨੇ ਹਰ ਬਾਣੀ ਦੇ ਅਰਥ ਕਰ ਕਰਕੇ ਵੀ ਸਾਰੇ ਸਮਝਾਏ। ਔਰ ਉਹ ਕਿਹਦੇ ਵਾਸਤੇ? ਹਰ ਸੰਗਤ ਵਾਸਤੇ। ਔਰ ਹਰ ਸੰਗਤ ਨੇ ਉਹਨਾਂ ਨੂੰ ਆਪਣੇ ਉੱਤੇ ਲਾਗੂ ਕਰਨਾ, ਲਾਗੂ ਕਰਕੇ ਫਿਰ ਸਮਾਜ ਨੂੰ ਦੱਸਣਾ ਹੈ। ਜੇ ਸਮਾਜ ਨੂੰ ਅਸੀਂ ਤਾਂ ਹੀ ਕੁਝ ਦੱਸ ਸਕਦੇ ਹਾਂ ਜੇ ਸਾਨੂੰ ਆਪਣੇ ਆਪ ਨੂੰ ਹਜ਼ੂਰ ਸ਼ਹਿਨਸ਼ਾਹੀ ਦੇ ਬਾਰੇ ਸਾਰਾ ਗਿਆਨ ਹੋਵੇਗਾ। ਨਹੀਂ ਤੇ ਜੇ ਸਮਾਜ ਨੂੰ ਅਸੀਂ ਕੁਝ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਤਾਂ ਉਹ ਸਾਨੂੰ ਮਖੌਲ ਹੀ ਕਰੇਗਾ ਕਿ ਇਹ ਕਿਸ ਰਾਹ ਤੇ ਚੱਲ ਰਿਹਾ। ਸੋ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਹਰ ਬਾਣੀ ਸਾਂਝੀ ਕਰਦਾ, ਬੜੇ ਪਿਆਰ ਨਾਲ ਧਿਆਨ ਨਾਲ ਸੁਣਨਾ। ਜਿਸ ਜਨ ਬਣਾਏ ਆਪਣਾ ਲਾਲ, ਲਾਲਨ ਆਪਣਾ ਰੰਗ ਚੜ੍ਹਾਈਆ। ਸੋ ਵੀਰ ਜੀਓ, ਆਪਾਂ ਨੂੰ ਸ਼ਹਿਨਸ਼ਾਹੀ ਨੇ ਆਪਣੇ ਲਾਲ ਬਣਾਇਆ ਔਰ ਰੰਗ ਉਸ ਪਰਮਾਤਮਾ ਨੇ ਆਪਣਾ ਚੜ੍ਹਾਇਆ ਸਾਡੇ। ਕਾਇਆ ਮੰਦਰ ਅੰਦਰ ਵਿਖਾਏ ਸੱਚੀ ਧਰਮਸ਼ਾਲ, ਧਰਮ ਦੁਆਰਾ ਇੱਕ ਬਣਾਈਆ।
ਜੋਤੀ ਦੀਪਕ ਸੱਚਾ ਬਾਲ। ਇਹ ਜੋਤੀ ਦੇ ਉੱਤੇ ਦੀਪਕ ਕਿਹੜਾ ਹੈ? ਜੋਤ ਦਾ, ਜਿਹਨੇ ਸਾਡੀ ਜੋਤੀ ਨੂੰ ਜਾਗਰਤ ਕੀਤਾ ਹੈ। ਜੋਤੀ ਦੀਪਕ ਸੱਚਾ ਬਾਲ, ਨਿਰਗੁਣ ਜੋਤ ਕਰੇ ਰੁਸ਼ਨਾਈਆ। ਅਨਹਦ ਨਾਦੀ ਨਾਦ ਵਜਾਏ ਤਾਲ, ਤਾਲ ਤਲਵਾੜਾ ਇਕ ਦਰਸਾਈਆ। ਸਤਿਗੁਰ ਚਰਨ ਪ੍ਰੀਤੀ ਦਏ ਸਿਖਾਲ, ਸਚ ਪ੍ਰੀਤੀ ਹਰਿ ਕਾ ਨਾਉ ਨਜ਼ਰੀ ਆਈਆ। ਸਤਿਗੁਰ ਨੇ ਸਭ ਤੋਂ ਵੱਡੀ ਸਿੱਖਿਆ ਸਾਨੂੰ ਕੀ ਦਿੱਤੀ ਹੈ? ਚਰਨ ਪ੍ਰੀਤੀ। ਔਰ ਚਰਨ ਪ੍ਰੀਤੀ ਹੀ ਜਿਹੜੀ ਆ ਉਹ ਸੱਚੀ ਪ੍ਰੀਤ, ਹਰਿ ਕਾ ਨਾਮ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਆਦਿ ਜੁਗਾਦਿ ਜੁਗਾ ਜੁਗੰਤਰ, ਏਕਾ ਨਾਮ, ਏਕਾ ਰਾਮ, ਏਕਾ ਅੰਮ੍ਰਿਤ, ਏਕਾ ਜਾਮ। ਇੱਕ ਕਨ੍ਹਈਆ, ਏਕਾ ਸ਼ਾਮ, ਏਕਾ ਬੰਸਰੀ ਮਧੁਰ ਧੁਨ ਸੁਣਾਈਆ। ਹੁਣ ਹਜ਼ੂਰ ਸ਼ਹਿਨਸ਼ਾਹੀ ਨੇ ਸਾਨੂੰ ਇੱਥੇ ਸਮਝਾ ਦਿੱਤਾ ਹੈ ਕਿ ਰਾਮ ਇੱਕੋ ਹੀ ਹੈ। ਔਰ ਉਹਦਾ ਅੰਮ੍ਰਿਤ ਜਾਮ ਉਹ ਵੀ, ਕਨ੍ਹਈਆ ਉਹ ਵੀ, ਕਿਉਂਕਿ ਗੋਡ ਜਿਹੜਾ ਹੈ, ਗੋਡ ਪਰਮਾਤਮਾ ਜਿਹੜਾ ਉਹ ਇੱਕ ਹੀ। ਹਜ਼ੂਰ ਸ਼ਹਿਨਸ਼ਾਹੀ ਨੇ ਲਿਖਾਇਆ, ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਕਰੋ ਪ੍ਰੀਤੀ, ਪ੍ਰੀਤਮ ਧੁਰ ਦਾ ਸਭ ਦਾ ਇੱਕੋ ਮਾਹੀਆ। ਕਿਉਂਕਿ ਜਿਹੜਾ ਪਰਮਾਤਮਾ ਹੈ ਨਾ ਗੋਡ, ਉਹ ਸਾਰਿਆਂ ਦਾ ਹੀ ਸਾਂਝਾ ਔਰ ਇੱਕੋ ਹੀ ਹੈ। ਗੋਡ, GOD, ਤਿੰਨ ਅੱਖਰਾਂ ਤੋਂ ਬਣਿਆ ਹੈ। ਗੋਡ ਜਨਰੇਟ ਕਰਨ ਵਾਲਾ, ਜਨਰੇਸ਼ਨ, ਸਾਰੀ ਜਿੰਨੀ ਪੈਦਾਇਸ਼ ਬਣਾਉਣ ਵਾਲਾ, ਸੰਸਾਰ ਨੂੰ ਵਸਾਉਣ ਵਾਲਾ। O ਤੋਂ ਆਪਰੇਟ ਕਰਨ ਵਾਲਾ, ਚਲਾਉਣ ਵਾਲਾ, ਤੇ D ਤੋਂ ਐਂਡ, ਡਿਸਟਰਕਸ਼ਨ, ਡਿਸਟਰੋਏ ਕਰਨਾ, ਪੈਦਾ ਕਰਨਾ, ਚਲਾਉਣਾ ਤੇ ਅੰਤ ਖਤਮ ਕਰ ਦੇਣਾ। ਆਹ ਗੋਡ ਹੈ। ਔਰ ਗੋਡ ਹੈ ਕਿੰਨੇ ਆ? ਉਹ ਇੱਕ। ਔਰ ਇੱਕ ਦੇ ਹੀ ਆਪਾਂ ਸਾਰੇ ਭਗਤ ਆਂ, ਸੇਵਕ ਆਂ। ਮਧੁਰ ਧੁਨ ਸੱਚ ਸੰਗੀਤ, ਸਰੰਗੀ ਸਾਰੰਗ ਨ ਕੋਈ ਵਖਾਏਂਦਾ। ਗਾਵਣ ਹਾਰਾ ਇੱਕ ਅਤੀਤ, ਤ੍ਰੈ ਗੁਣ ਵਿੱਚ ਕਦੇ ਨਾ ਆਏਂਦਾ। ਜਿਹੜਾ ਅਕਾਲ ਪੁਰਖ ਪਰਮਾਤਮਾ ਹੈ, ਉਹ ਤ੍ਰੈ ਗੁਣ ਮਾਇਆ ਦੇ ਵਿੱਚ ਨਹੀਂ ਆਉਂਦਾ, ਉਹ ਰਜੋ ਤਮੋ ਸਤੋ ਦੇ ਵਿੱਚ।
ਭਗਤ ਭਗਵਾਨ ਚਲਾਏ ਰੀਤ, ਰੀਤ ਆਪਣੇ ਹੱਥ ਰਖਾਏਂਦਾ। ਗੁਰਮੁਖਾਂ ਕਾਇਆ ਕਰੇ ਠੰਡੀ ਸੀਤ, ਅੰਮ੍ਰਿਤ ਮੇਘ ਇੱਕ ਬਰਸਾਏਂਦਾ। ਤਿਸ ਨਾਮ ਆਵੇ ਚੀਤ, ਜਿਸ ਸਿਰ ਆਪਣਾ ਹੱਥ ਟਿਕਾਏਂਦਾ। ਉਹਨੂੰ ਨਾਂ ਸੱਚਾ ਚ ਆਉਂਦਾ ਨਜ਼ਰ, ਜਿਹਦੇ ਸਿਰ ਤੇ ਪਰਮਾਤਮਾ ਨੇ ਖੁਦ ਆਪ ਹੱਥ ਰੱਖ ਦਿੱਤਾ। ਹਰ ਕਾ ਨਾਮ ਵਸੇ ਹਸਤ ਕੀਟ, ਊਚ ਨੀਚ ਨਾ ਕੋਈ ਵਖਾਏਂਦਾ। ਹਰ ਕਾ ਨਾਮ ਹਸਤ ਕੀਟ ਹੁੰਦਾ ਵਾ, ਹਾਥੀ, ਕੀਟ, ਕੀੜੀ ਹੈ ਵਿੱਚ, ਉਹ ਸਾਰੀ 84 ਲੱਖ ਜੀਵ ਦੇ ਵਿੱਚ ਹੀ ਵਸ ਰਿਹਾ। ਔਰ ਉਹਦੇ ਵਾਸਤੇ ਕੋਈ ਊਚ ਨੀਚ ਨਹੀਂ ਹੈ। ਆਲ is equal, ਚਾਹੇ ਉਹਦੇ ਲਈ ਕੋਈ ਵੀ ਜੂਨ ਹੈ, ਕੋਈ ਵੀ ਹੈ, ਸਾਰੀ ਬਰਾਬਰਤਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚਾ ਨਾਮ ਦੇਵੇ ਵਰ, ਵਰ ਇੱਕੋ ਘਰ ਕਰਾਏਂਦਾ। ਸਾਚਾ ਨਾਮ ਦਾਦ ਜਨ ਮੀਤਾ, ਮਿੱਤਰ ਪਿਆਰਾ ਆਪ ਜਣਾਈਆ। ਸਾਚਾ ਨਾਮ ਸਿਫਤ ਕਰੇ 18 ਧਿਆਏ ਗੀਤਾ। ਭਗਤ ਭਗਵੰਤ ਇੱਕੋ ਇੱਕ ਸਮਝਾਈਆ। ਅਰਜਨ ਕ੍ਰਿਸ਼ਨ ਦੀ ਜਾਣੋ ਰੀਤਾ, ਅਣਡਿਠੀ ਨਜ਼ਰੀ ਆਈਆ। ਨਾਨਕ ਗੋਬਿੰਦ ਨਾਮ ਪਿਆਲਾ ਜਿਸ ਨੇ ਪੀਤਾ, ਨਾ ਮਰੇ ਨਾ ਜਾਈਆ।
ਹੁਣ ਉਹ ਅੰਮ੍ਰਿਤ ਪਿਆਲਾ ਕਿਹੜਾ? ਜਿਹੜਾ ਅੰਤਰ ਆਤਮਾ ਨੇ ਪੀਣਾ। ਔਰ ਉਹ ਅੰਤਰ ਆਤਮਾ ਨੇ ਜਦੋਂ ਅੰਮ੍ਰਿਤ ਪਿਆਲਾ ਪੀ ਲਿਆ, ਫਿਰ ਉਹ ਮਰਨ ਜੀਵਨ ਦੇ ਵਿੱਚ ਨਹੀਂ ਆਉਂਦਾ।
ਅਕਾਲ ਪੁਰਖ ਦੀਨ ਦਿਆਲ ਸੰਤ ਭਗਤ ਆਪਣੇ ਜਿਹਾ ਕੀਤਾ, ਜਿਸ ਜਨ ਆਪਣੀ ਬੂਝ ਬੁਝਾਈਆ।
ਔਰ ਉਹ ਅਕਾਲ ਪੁਰਖ ਨੇ ਸੰਤ ਭਗਤ ਜਿਹੜੇ ਨਾ, ਉਹ ਆਪਣੇ ਵਰਗੇ ਬਣਾ ਲਏ, ਜਿਨ੍ਹੇ ਉਸ ਦੀ ਜਾਣਕਾਰੀ ਪਾ ਲਈ ਹੈ।
ਜਿਸ ਸਾਹਿਬ ਸਤਿਗੁਰ ਪੂਰਨ ਪਰਮੇਸ਼ਰ ਮਿਲਿਆ ਮੀਤਾ, ਸ਼ਿਵ ਦਵਾਲਾ ਮਠ ਮਸੀਤ ਖੋਜਣ ਨਾ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ
ਨਿਹਕਲੰਕ ਨਰੈਣ ਨਰ, ਚਾਰ ਵਰਨਾ ਇੱਕੋ ਨਾਮ ਦਰਸਾਈਆ। ਇੱਕੋ ਨਾਮ ਹਰੀ ਹਰ ਨਰਾਇਣ, ਨਰ ਹਰ ਸੱਚਾ ਆਪ ਜਣਾਏਂਦਾ।
ਔਰ ਹਰੀ ਜਿਹੜਾ ਪਰਮਾਤਮਾ ਵਾ, ਉਹਦਾ ਨਾਮ ਇੱਕੋ ਹੀ ਆ। ਠੀਕ ਹੈ, ਸੰਸਾਰ ਦੇ ਵਿੱਚ ਵੱਖ-ਵੱਖ ਜਦੋਂ ਸਰੀਰ ਭੇਜਦਾ ਵਾ ਤੇ ਉਹ ਉੱਥੇ ਉੱਥੇ ਧਰਮ ਖੜੇ ਹੋ ਜਾਂਦੇ ਆ, ਤੇ ਉੱਥੇ ਵੱਖ-ਵੱਖ ਧਿਆਨ ਲੱਗ ਜਾਂਦੇ ਆ।
ਸਿਫਤ ਸਲਾਹੀ ਸਾਰੇ ਕਹਿਣ, ਇਹ ਕਹਿ ਕਹਿ ਅੰਤ ਨ ਕੋਈ ਪਾਏਂਦਾ। ਲਿਖ ਲਿਖ ਥਕੇ ਸਾਕ ਸੈਣ, ਸੱਜਣ ਲੋਕ ਮਾਤ ਪ੍ਰਗਟਾਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਜਿਸ ਜਨ ਦੇਵੇ ਨਾਮ ਵਰ, ਤਿਸ ਆਪਣਾ ਘਰ ਵਖਾਏਂਦਾ।
ਜਿਹਨੂੰ ਉਹਨੇ ਆਪਣੇ ਨਾਮ ਦਾ ਵਰ ਦੇ ਦਿੱਤਾ ਨਾ, ਤੇ ਉਹਨੂੰ ਆਪਣਾ ਘਰ ਜਿਹੜਾ ਉਹ ਸੱਚਖੰਡ ਦਾ ਵਿਖਾ ਦਿੰਦਾ। ਸੋ ਵੀਰ ਜੀਓ, ਅਕਾਲ ਪੁਰਖ ਨੂੰ ਪਾਉਣ ਵਾਸਤੇ ਸਾਨੂੰ ਕੀ ਆ, ਆਤਮ ਸਮਰਪਣ ਕਰਨਾ ਪੈਂਦਾ, ਕੂੜ ਕਿਰਿਆਵਾਂ ਜਿਹੜੀਆਂ ਉਹਨੂੰ ਛੱਡਣੀਆਂ ਪੈਂਦੀਆਂ, ਵੈਰ ਵਿਰੋਧ ਛੱਡਣਾ ਪੈਂਦਾ। ਜਦ ਤੱਕ ਸਮਾਜ ਦੇ ਵਿੱਚ ਅਸੀਂ ਸੱਚੇ ਪਾਤਸ਼ਾਹ ਨੇ ਜਿਹੜਾ ਅਸੂਲ ਲਿਖਾਇਆ, ਕਿਉਂਕਿ ਮਾਨਵ ਜਾਤੀ, ਸਰਵ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ, ਕਿਸੇ ਨਾਲ ਨਫ਼ਰਤ ਨਹੀਂ ਕਰਨੀ। ਜਦੋਂ ਇਹਨਾਂ ਹੁਕਮਾਂ ਦੀ ਅਸੀਂ ਪਾਲਣਾ ਕਰਦੇ ਹਾਂ ਤੇ ਅਸੀਂ ਪਰਮਾਤਮਾ ਦਾ ਖੁਦ ਹੀ ਰੂਪ ਬਣ ਜਾਂਦੇ ਹਾਂ। ਜੇ ਸਾਡੇ ਵਿੱਚ ਨਫ਼ਰਤ, ਦਵੈਤ ਤੇ ਨਜ਼ਰ ਆਉਂਦੀ ਆ ਤੇ ਫਿਰ ਅਸੀਂ ਉਹਦੀ ਅੰਸ਼ ਵਿੱਚ ਬਦਲ ਜਾਂਦੇ ਹਾਂ। ਸੋ ਮੈਂ ਹਰ ਬਾਣੀ ਇੱਥੇ ਹੀ ਸਮਾਪਤ ਕਰਦਾ ਹਾਂ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਪਿਆਰਿਆਂ ਦਾ ਸਾਥ ਦਿਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।